ਸੀਆਰਪੀਐਫ ਜਵਾਨ ਜਿਹਨੂੰ ਸ਼ੌਰਿਆ ਚੱਕਰ ਮਿਲਿਆ ਔਰ ਸ਼ੌਰਿਆ ਚੱਕਰ ਉਸ ਦੀ ਦਲੇਰੀ ਔਰ ਉਸ ਦੀ ਬਹਾਦਰੀ ਕਰਕੇ, ਔਰ ਉਸ ਜਵਾਨ ਨੂੰ ਅੱਜ ਮਜ਼ਬੂਤ ਰਾਸ਼ਟਰ ਸੰਗਠਨ ਜਿਹੜਾ ਬਟਾਲੇ ਤੋਂ ਉਹਨਾਂ ਵੱਲੋਂ ਵੀ ਸਨਮਾਨਿਤ ਕੀਤਾ ਗਿਆ, ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਫੈਮਿਲੀ ਵੀ ਨਾਲ ਆ ਉਹਨਾਂ ਦੀ, ਉਹਨਾਂ ਦੇ ਫਾਦਰ ਵੀ ਨਾਲ ਨੇ, ਔਰ ਜਿਨ੍ਹਾਂ ਵੱਲੋਂ ਸਨਮਾਨ ਕੀਤਾ ਗਿਆ ਜੋਗਿੰਦਰ ਰੰਗਰਾਲਾ, ਉਹਨਾਂ ਦਾ ਇੱਕ ਉਦੇਸ਼ ਹੀ ਇਹ ਰੱਖਿਆ ਹੋਇਆ ਕਿ ਉਹ ਖਿਡਾਰੀ ਜਿਨ੍ਹਾਂ ਨੇ ਕੋਈ ਦੇਸ਼ ਵਾਸਤੇ ਨਾਮ ਕੀਤਾ ਹੋਵੇ ਜਾਂ ਐਸੇ ਜਵਾਨ ਜਿਹੜੇ ਇੱਕ ਆਪਣੀ ਇੱਕ ਵੱਖਰੀ ਪਹਿਚਾਣ ਜਾਂ ਆਪਣੀ ਇੱਕ ਆਪਣੀ ਕਾਬਲੀਅਤ ਦੇ ਤੌਰ ਤੇ ਜਾਣੇ ਜਾਂਦੇ ਹੋਣ, ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਮੇਰੇ ਨਾਲ ਮਲਕੀਤ ਆ, ਪਹਿਲੇ ਮਲਕੀਤ ਨਾਲ ਹੀ ਗੱਲ ਕਰਾਂਗੇ। ਅੱਛਾ ਮਲਕੀਤ ਸਿੰਘ, ਸੀਆਰਪੀਐਫ ਜਵਾਨ ਤੁਸੀਂ, ਕਿਵੇਂ ਦੇ ਹਾਲਾਤ ਚੋਂ ਗੁਜ਼ਰੇ ਜਦੋਂ ਇਹ ਨਕਸਲੀ ਹਮਲਾ ਹੋਇਆ? ਕਿਉਂਕਿ ਸ਼ੌਰਿਆ ਚੱਕਰ ਮਿਲਣਾ ਇੱਕ ਬਹੁਤ ਵੱਡਾ ਮਾਣ ਹੁੰਦਾ ਹੈ ਜਵਾਨ।
ਹਾਂਜੀ, ਉਹ ਇਨਕਾਊਂਟਰ ਦੇ ਵਿੱਚ ਤਾਂ ਪਤਾ ਹੀ ਲੜਾਈ ਦੇ ਵਿੱਚ ਕਿੱਦਾਂ ਮਤਲਬ ਕਿ ਆਪਣੇ ਜਵਾਨ ਨੂੰ ਮਿਹਨਤ ਕਰਨੀ ਪੈਂਦੀ ਹੈ। ਟ੍ਰੇਨਿੰਗ ਵਿੱਚ ਇਹੀ ਸਿਖਾਇਆ ਜਾਂਦਾ ਜਿੱਦਾਂ ਨਕਸਲੀਆਂ ਦੇ ਨਾਲ ਲੜਨਾ।
ਕਿਉਂਕਿ ਜਿਸ ਇਲਾਕੇ ਦੀ ਗੱਲ ਹੁੰਦੀ ਪਈ ਆ, ਉਸ ਇਲਾਕੇ ਦੇ ਵਿੱਚ ਸ਼ਾਇਦ ਆਪਾਂ ਜਦੋਂ ਸੋਚਦੇ ਹਾਂ ਉਸ ਉਸ ਇਲਾਕੇ ਬਾਰੇ ਤਾਂ ਸ਼ਾਇਦ ਹੁੰਦਾ ਕਿ ਉਸ ਇਲਾਕੇ ਦਾ ਨਾਮ ਹੀ ਨਾ ਆਵੇ, ਤਾਂ ਤੁਸੀਂ ਤਾਂ ਡਿਊਟੀ ਨਿਭਾ ਰਹੇ ਹੋ ਉੱਥੇ, ਸਾਹਮਣਾ ਕੀਤਾ ਉਹਨਾਂ ਨਕਸਲੀਆਂ ਨਾਲ ਉਸ ਮੁਕਾਬਲੇ ਦੌਰਾਨ, ਉਹ ਮੁਕਾਬਲਾ ਕਿਵੇਂ ਦਾ ਸੀ?
ਉਹ ਮੁਕਾਬਲਾ ਮਤਲਬ ਇੱਦਾਂ ਹੀ, ਉਹ ਕੈਂਪ ਲਗਾਉਣਾ ਉੱਥੇ, ਨਵਾਂ ਕੈਂਪ ਉੱਥੇ ਮਤਲਬ ਇਹਨਾਂ ਨਵਾਂ ਕੈਂਪ ਲਗਾਉਣਾ ਵਾ ਉੱਥੇ, ਉਹ ਕੈਂਪ ਲਗਾਉਣ ਵਾਸਤੇ ਮਤਲਬ
ਕਹਿੰਦੇ ਗੋਲੀ ਵੀ ਲੱਗੀ ਉਸ ਦੌਰਾਨ ਤੁਹਾਨੂੰ?
ਹਾਂ, ਗੋਲੀ ਛਾਤੀ ਤੇ ਲੱਗੀ ਮੇਰੇ, ਇੱਕ ਇੱਕ ਬਾਂਹ ਤੇ ਲੱਗੀ।
ਕਿਉਂਕਿ ਸ਼ਾਇਦ ਪਰਿਵਾਰ ਵਾਸਤੇ ਵੀ ਬਹੁਤ ਔਖਾ ਵੇਲਾ ਹੋਊਗਾ ਜਦੋਂ ਉਹ, ਕਿਉਂਕਿ ਛੋਟਾ ਜਿਹਾ ਬੇਟਾ ਵੀ ਮੈਂ।
ਹਾਂਜੀ ਹਾਂਜੀ, ਇਹ ਹੈ ਹੀ ਪਰਿਵਾਰ ਵਾਸਤੇ ਮਤਲਬ।
ਕਿਤੇ ਨਾ ਕਿਤੇ ਇਹ ਚੀਜ਼ ਆ ਜਾਂਦੀ ਕਿ ਇੱਕ ਜਦੋਂ ਫੌਜ 'ਚ ਭਰਤੀ ਹੋਏ ਜਾਂ ਸੀਆਰਪੀਐਫ ਦੇ ਵਿੱਚ ਕੋਈ ਵੀ, ਤਾਂ ਸ਼ਾਇਦ ਦੇਸ਼ ਪਹਿਲਾਂ, ਪਰਿਵਾਰ ਕਿਤੇ ਬਾਅਦ ਵਿੱਚ ਹੀ ਰਹੇ।
ਹਾਂਜੀ ਹਾਂਜੀ, ਇਹ ਤਾਂ ਗੱਲ ਠੀਕ ਹੈ, ਸੱਚ ਹੈ ਕਿ ਦੇਸ਼ ਪਹਿਲੇ ਆ, ਪਰਿਵਾਰ ਵੀ ਨਾਲ ਹੀ ਹੈ।
ਕਦੀ ਜਦੋਂ ਉਸ ਮੰਚ ਤੇ ਖੜੇ ਸੀ, ਜਦੋਂ ਸ਼ੌਰਿਆ ਚੱਕਰ ਲੈਣਾ ਸੀ, ਤਾਂ ਉਦੋਂ ਉਹ ਜ਼ਖਮਾਂ ਕਿੰਨੇ ਕੁ ਛੋਟੇ ਲੱਗਦੇ ਪਏ ਸੀ ਉਹ ਜ਼ਖਮ?
ਹਾਂਜੀ, ਉਹ ਮੰਚ ਤੇ ਜਦੋਂ ਮੈਂ ਗਿਆ, ਉਹ ਮਤਲਬ ਬਹੁਤ ਗਰਵ ਮਹਿਸੂਸ ਹੋਇਆ ਮੈਨੂੰ। ਹਾਂਜੀ, ਮੈਂ ਆਪਣੇ ਪੰਜਾਬ ਦਾ ਔਰ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ।
ਬਿਲਕੁਲ, ਜੋਗਿੰਦਰ ਰੰਗਰਾਲਾ ਜਿਨ੍ਹਾਂ ਨੇ ਸਨਮਾਨਿਤ ਕੀਤਾ ਅੱਜ ਵਿਸ਼ੇਸ਼ ਤੌਰ ਤੇ ਮਲਕੀਤ ਸਿੰਘ ਉਹਨਾਂ ਦੇ ਪਰਿਵਾਰ ਨਾਲ। ਜੋਗਿੰਦਰ ਜੀ, ਪਹਿਲਾਂ ਤਾਂ ਮਲਕੀਤ ਸਿੰਘ ਸ਼ਾਇਦ ਮੇਰੇ ਪਿੰਡ ਦੇ ਲਾਗੇ ਹੀ ਹੈ, ਬਟਾਲੇ ਦੇ ਲਾਗੇ ਹੀ ਪਿੰਡ ਤੋਂ, ਤੇ ਜਦੋਂ ਜ਼ਿਕਰ ਆਉਂਦਾ ਤਾਂ ਕਿਵੇਂ ਇੱਕ ਮਨ 'ਚ ਖਿਆਲ ਆਇਆ ਕਿ ਸਨਮਾਨਿਤ ਕੀਤਾ ਜਾਏ, ਕਿਤੇ ਖਿਡਾਰੀਆਂ ਨੂੰ ਸਨਮਾਨਿਤ ਕਰਨਾ?
ਦੇਖੋ, ਮਜ਼ਬੂਤ ਰਾਸ਼ਟਰ ਸੰਗਠਨ ਦਾ ਜਿਹੜਾ ਮੁੱਖ ਉਦੇਸ਼ ਹੈ ਉਹ ਇਹੋ ਹੀ ਹੈ ਵੀ ਆਪਾਂ ਖਿਡਾਰੀਆਂ ਨੂੰ ਸਨਮਾਨਿਤ ਕਰੀਏ ਔਰ ਜਿਹੜੇ ਲੋਕ ਦੇਸ਼ ਦੇ ਲਈ ਬਹਾਦਰੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਸਨਮਾਨਿਤ ਕਰਨਾ ਮਜ਼ਬੂਤ ਰਾਸ਼ਟਰ ਸੰਗਠਨ ਦਾ ਮੁੱਖ ਉਦੇਸ਼ ਹੈ। ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਮਜ਼ਬੂਤ ਰਾਸ਼ਟਰ ਸੰਗਠਨ ਹਮੇਸ਼ਾ ਹੀ ਇਹੋ ਜਿਹੇ ਬਹਾਦਰ ਲੋਕਾਂ ਨੂੰ ਸਨਮਾਨਿਤ ਕਰਦਾ ਰਹੇਗਾ, ਉਤਸ਼ਾਹਿਤ ਕਰਦਾ ਰਹੇਗਾ, ਕਿਉਂਕਿ ਇਹ ਲੋਕ ਸਾਡੀ ਸ਼ਾਨ ਨੇ, ਸਾਡੇ ਦੇਸ਼ ਦੀ ਸ਼ਾਨ ਨੇ। ਔਰ ਸਰਦਾਰ ਮਲਕੀਤ ਸਿੰਘ ਜੀ ਜ਼ਿਲ੍ਹਾ ਗੁਰਦਾਸਪੁਰ ਤੋਂ ਨੇ। ਇਹਨਾਂ ਨੇ ਆਪਣੇ ਦੇਸ਼ ਦੇ ਲਈ ਬਹੁਤ ਬਹਾਦਰੀ ਦਾ ਕੰਮ ਕੀਤਾ। ਜਦੋਂ ਮੈਨੂੰ ਮੀਡੀਆ ਦੇ ਰਾਹੀਂ ਪਤਾ ਲੱਗਾ ਤਾਂ ਮੈਂ ਆਪਣੇ ਪਰਿਵਾਰ ਦੇ ਵਿੱਚ ਮਜ਼ਬੂਤ ਰਾਸ਼ਟਰ ਸੰਗਠਨ ਦੀ ਸਾਰੀ ਟੀਮ ਦੇ ਨਾਲ ਫੈਸਲਾ ਕੀਤਾ ਕਿ ਇਹ ਮੈਂ ਆਪਣਾ ਜਨਮ ਦਿਨ ਸਰਦਾਰ ਮਲਕੀਤ ਸਿੰਘ ਜੀ ਨਾਲ ਮਨਾਵਾਂਗਾ।
ਬਿਲਕੁਲ, ਅੱਜ ਜਨਮ ਦਿਨ ਵੀ ਹੈ ਤੁਹਾਡਾ। ਉਹ ਗੱਲ ਅਲੱਗ ਕਿ ਰਾਸ਼ਟਰ ਮਜ਼ਬੂਤ ਰਾਸ਼ਟਰ ਫੰਡ ਜਿਹੜਾ ਸੰਗਠਨ ਆ, ਉਹਦੇ ਤੁਸੀਂ ਕੌਮੀ ਪ੍ਰਧਾਨ ਹੋ। ਮੈਨੂੰ ਲੱਗਦਾ ਇਹ ਬਹੁਤ ਵੱਡੀ ਇੱਕ ਮੈਸੇਜ ਹੈ ਕਿ ਆਪਣਾ ਜਨਮ ਦਿਨ ਜਿਹੜਾ ਕਿ ਲੋਕ ਵੱਡੀਆਂ ਵੱਡੀਆਂ ਪਾਰਟੀਆਂ ਕਰਕੇ ਮਨਾਉਂਦੇ ਨੇ, ਲੇਕਿਨ ਅੱਜ ਤੁਸੀਂ ਇੱਕ ਸਮਰਪਿਤ ਕੀਤੇ ਜਾਂਦੇ ਇੱਕ ਦਿਨ ਹੀ ਹੋ।
ਦੇਖੋ, ਆਮ ਦੇਖਣ ਵਿੱਚ ਆਇਆ ਕਿ ਲੋਕ ਆਪਣਾ ਜਨਮ ਦਿਨ ਜਿਹੜੇ ਨਸ਼ਿਆਂ ਕਰਕੇ, ਸ਼ਰਾਬ ਪੀ ਕੇ ਔਰ ਵੱਖ-ਵੱਖ ਤਰ੍ਹਾਂ ਦੀਆਂ ਖੁਸ਼ੀਆਂ ਕਰਕੇ ਮਨਾਉਂਦੇ ਨੇ, ਪਰ ਮੇਰਾ ਜਿਹੜਾ ਜ਼ਿੰਦਗੀ ਦਾ ਉਦੇਸ਼ ਹੈ ਵੀ ਮੈਂ ਆਪਣਾ ਜਿਹੜਾ ਜਨਮ ਦਿਨ ਹੈ ਔਰ ਜਿਹੜੀਆਂ ਵੀ ਘਰ ਦੀਆਂ ਖੁਸ਼ੀਆਂ ਹੋਣਗੀਆਂ, ਉਹ ਇਹੋ ਜਿਹੇ ਜਿਹੜੇ ਨੌਜਵਾਨ ਨੇ, ਜਿਹੜੇ ਜਾਂਬਾਜ਼ ਲੋਕ ਨੇ, ਜਿਨ੍ਹਾਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਜਿਹੜੇ ਦੇਸ਼ ਦੇ ਲਈ ਜੀਂਦੇ ਨੇ, ਸਾਡੇ ਲਈ ਜੀਂਦੇ ਨੇ, ਉਹਨਾਂ ਨੂੰ ਸਨਮਾਨਿਤ ਕਰਕੇ, ਉਹਨਾਂ ਨੂੰ ਉਤਸ਼ਾਹਿਤ ਕਰਕੇ ਦੇਸ਼ ਦਾ ਝੰਡਾ ਬੁਲੰਦ ਕਰਨ ਵਾਲੇ ਲੋਕਾਂ ਦੇ ਨਾਲ ਮਨਾਇਆ ਜਾਵੇਗਾ।
ਬਿਲਕੁਲ, ਇੱਕ ਸੁਨੇਹਾ ਦਿੰਦਾ ਦੇਣਾ ਅੱਜ ਮੌਜੂਦ ਮੌਜੂਦ ਨੇ ਮਲਕੀਤ ਦੇ ਫਾਦਰ, ਜਿਹੜੇ ਆਰਐਮਪੀ ਡਾਕਟਰ ਨੇ। ਮੇਰੀ ਗੱਲ ਹੋ ਰਹੀ ਸੀ ਥੋੜੀ ਦੇਰ ਪਹਿਲਾਂ, ਬੇਟੇ ਨੂੰ ਸਨਮਾਨ ਮਿਲਣਾ, ਸ਼ੌਰਿਆ ਚੱਕਰ ਮਿਲਣਾ ਬਹੁਤ,
ਬੜੀ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਹੈ, ਬੜਾ ਦਿਲ ਨੂੰ ਬੜੀ ਖੁਸ਼ੀ ਹੋਈ। ਹਾਂ।
ਕਿਉਂਕਿ
ਇਸ ਤੋਂ ਵੱਡਾ ਸਨਮਾਨ ਨਾ ਇਹ ਕਲੱਬ ਨੇ ਕੀਤਾ, ਇਸ ਤੋਂ ਬਹੁਤ ਦਿਲ ਬਾਗੋ ਬਾਗ ਹੋ ਗਿਆ।
ਕਿਉਂਕਿ ਮੈਂ ਦੇਖਦਾ ਜਦੋਂ ਉਹਦੀ ਫੋਟੋ ਦੇਖ ਰਿਹਾ ਤੇ ਕਮਾਂਡੋ ਦੇ ਵਿੱਚ, ਉਹ ਵੀ ਦਿਨ ਜਦੋਂ ਇਹ ਜ਼ਖਮੀ ਸੀ, ਉਦੋਂ ਉਦੋਂ ਵੀ ਤੇ ਇੱਕ ਪਿਓ ਮਾਂ ਪਿਓ ਲਈ,
ਤੇ ਹੁੰਦਾ ਤਾਂ ਹੈਗਾ ਵਾ, ਪਰ ਫਿਰ ਵੀ ਚਲੋ ਪਰਮਾਤਮਾ ਨੇ ਇਹ ਮਤਲਬ ਵੀ ਗੁਰੂ ਰਾਮਦਾਸ ਜੀ ਨੇ ਮਤਲਬ ਇਹਦੀ ਸਿਹਤ ਠੀਕ ਕੀਤੀ।
ਲੇਕਿਨ ਔਖਾ ਹੀ ਵੇਲਾ ਹੋਊਗਾ ਪਰਿਵਾਰ ਵਾਸਤੇ ਤੇ ਔਖਾ ਵੇਲਾ।
ਹਾਂ, ਉਹ ਔਖਾ ਹੁੰਦਾ ਹੀ ਹੈ, ਤੁਹਾਨੂੰ ਆਪ ਨੂੰ ਪਤਾ ਹੀ ਹੈ ਵੀ ਔਖਾ ਮਾਂ ਪਿਓ ਵਾਸਤੇ ਤੇ ਹੁੰਦਾ ਹੀ ਆ ਵੀ ਪੁੱਤ ਮੇਰਾ ਠੀਕ ਠਾਕ ਹੋਵੇ।
ਅੱਜ ਜਦੋਂ ਸਨਮਾਨ ਮਿਲਦਾ ਜਾਂ ਸ਼ੌਰਿਆ ਚੱਕਰ ਜਦੋਂ ਦਿੱਲੀ ਜਾ ਕੇ ਤੁਸੀਂ ਲੈ ਕੇ ਆਏ ਹੋਵੋਗੇ, ਉਦੋਂ ਵੀ ਮਾਣ ਇੱਕ ਆਪਣੇ ਫਾਦਰ ਨੂੰ ਇੱਕ ਹਮੇਸ਼ਾ, ਕਿਉਂਕਿ ਕਹਿੰਦੇ ਕਿ ਮਾਂ ਪਿਓ ਖਾਸ ਕਰਕੇ ਪਿਤਾ ਜਿਹੜਾ ਹਮੇਸ਼ਾ ਇਹ ਉਮੀਦ ਰੱਖਦਾ ਕਿ ਉਹਦਾ ਬੇਟਾ ਜਿਹੜਾ ਆ ਉਹਦੇ ਤੋਂ ਚਾਰ ਕਦਮ ਅੱਗੇ ਹੀ ਜਾਵੇ, ਉਹਦੀ ਤਰੱਕੀ ਕਰੇ।
ਬੜੀ ਖੁਸ਼ੀ ਜੀ, ਬੜਾ ਮਾਣ ਹੋਇਆ ਵੀ ਸਾਡੇ ਹਾਂ ਅੱਗੇ ਜਾਵੇ, ਤਰੱਕੀ ਕਰੇ, ਸਾਰੇ ਮਤਲਬ ਦੇਸ਼ ਦਾ ਨਾਂ ਰੋਸ਼ਨ।
ਬਿਲਕੁਲ, ਤੁਸੀਂ ਦੇਖ ਹੀ ਸਕਦੇ ਹੋ ਕਿ ਮਲਕੀਤ ਸਿੰਘ ਉਹ ਜਵਾਨ ਪੋਤਾ ਮਾਂ ਪਿਓ ਦਾ ਕਿ ਜਿਹਨੇ ਇੱਕ ਆਪਣਾ ਨਾਮ ਰੋਸ਼ਨ ਕੀਤਾ, ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਇੱਕ ਦਲੇਰੀ ਆਪਣੀ ਜੌਬ ਜੌਬ ਤਾਂ ਕਰਦਾ ਹੀ ਹੈ, ਲੇਕਿਨ ਜਵਾਨ ਜਦੋਂ ਉਸ ਜੰਗ ਦੇ ਮੈਦਾਨ 'ਚ ਹੋਵੇ ਤਾਂ ਉਹਦੀ ਦਲੇਰੀ, ਉਹਦੀ ਜਾਂਬਾਜ਼ੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਲੂਟ ਉਹਨੂੰ ਕਰਨਾ ਪੈਂਦਾ। ਔਰ ਸ਼ੌਰਿਆ ਚੱਕਰ ਮਲਕੀਤ ਸਿੰਘ ਨੂੰ ਅੱਜ ਬਟਾਲਾ ਦੇ ਕਲੱਬ, ਇੱਕ ਬਟਾਲਾ ਕਲੱਬ ਦੇ ਵਿੱਚ ਸਮਾਗਮ ਕਰਕੇ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਵੀ ਔਰ ਵੱਖ-ਵੱਖ ਸਮਾਜਿਕ ਸੇਵੀ ਸੰਸਥਾਵਾਂ ਵੱਲੋਂ ਜਿਹੜਾ ਸਨਮਾਨ ਚਿੰਨ੍ਹ ਦਿੱਤੇ ਜਾ ਰਹੇ ਨੇ। ਤਸਵੀਰਾਂ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਤੋਂ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।